ਬਾਈ ਜੀ, ਕੀ ਨਾਮ ਆ ਆਪਣਾ? ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਸਵੇਰੇ ਕਾਰਵਾਈ ਕੀਤੀ ਹੈ?
ਮੇਰਾ ਨਾਮ ਗੁਰਪਿਆਰ ਸਿੰਘ ਹੈ, ਪਿੰਡ ਚੌਕੇ। ਮੈਂ ਜਦੋਂ ਦਾ ਸਕੂਲ ਬਣਿਆ ਇਹ 2012-13 ਤੋਂ, ਮੈਂ ਉਦੋਂ ਦਾ ਹੀ ਇੱਕ ਵੈਨ ਦੇ ਰੂਪ 'ਚ ਇਸ ਸਕੂਲ ਨਾਲ ਜੁੜਿਆ ਹੋਇਆ ਔਰ ਬਹੁਤ ਹੀ ਇਦੋਂ ਪਹਿਲਾਂ ਸੁਚੱਜੇ ਢੰਗ ਨਾਲ ਇਹ ਸਕੂਲ ਚੱਲ ਰਿਹਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਜੋ ਇੱਥੇ ਗਲਤ ਜਾਂ ਅਯੋਗ ਟੀਚਰ ਕਿਸੇ ਜਾਂ ਸਿਫਾਰਸ਼ੀ ਜਾਂ ਕਿਸੇ ਦਬਾਅ ਹੇਠ ਇੱਥੇ ਭਰਤੀ ਹੋ ਗਏ, ਜਾਂ ਉਹਨਾਂ ਕੋਲੇ ਜਾਅਲੀ ਡਿਗਰੀਆਂ ਸੀ ਜਾਂ ਉਹ ਯੋਗ ਨਹੀਂ ਸੀ, ਤੇ ਇਸ ਕਰਕੇ ਉਹਨਾਂ ਨੇ ਇੱਥੇ ਧੜੇਬੰਦੀ ਪੈਦਾ ਕਰਤੀ ਪਿਛਲੇ ਸਮੇਂ ਤੋਂ, ਜਿਸ ਕਰਕੇ ਉਹਨਾਂ ਨੇ ਵਿੱਚੋਂ ਹੀ ਕਿਸੇ ਟੀਚਰ ਨੇ ਉਹਨਾਂ ਦੀ ਪੜਤਾਲ ਕਰਾਤੀ। ਪੜਤਾਲ ਦੇ ਵਿੱਚ ਸਰਕਾਰ ਨੇ ਉਹਨਾਂ ਦੀਆਂ ਡਿਗਰੀਆਂ ਚੈੱਕ ਕਰਕੇ, ਸਾਰੇ ਉਹਨਾਂ ਦੇ ਡਾਕੂਮੈਂਟ ਚੈੱਕ ਕਰਕੇ ਉਹਨਾਂ ਨੂੰ ਅਯੋਗ ਪਾਇਆ ਗਿਆ। ਜਦੋਂ ਅਯੋਗ ਪਾਇਆ ਗਿਆ, ਸਰਕਾਰ ਦੀ ਮੈਨੇਜਮੈਂਟ ਨੂੰ ਚਿੱਠੀ ਆ ਗਈ ਕਿ ਇਹ ਟੀਚਰ ਨੇ ਜਿਹੜੇ ਇਹ ਪੜ੍ਹਾਉਣ ਦੇ CBSE syllabus ਯੋਗ ਨਹੀਂ, ਇਹਨਾਂ ਨੂੰ ਬਾਹਰ ਕੀਤਾ ਜਾਵੇ। ਉਹਦੇ ਵਿੱਚੋਂ ਜੋ ਇੱਕ ਮੇਰੇ ਸਾਥੀ ਨੇ ਪਹਿਲਾਂ ਦੱਸਿਆ, ਸੰਦੀਪ ਸਿੰਘ ਦਾ ਨਾਂ ਦਾ ਹੈ, ਉਹਦੀਆਂ ਉਸ ਸਕੂਲ ਪ੍ਰਤੀ ਜਿਹੜੀਆਂ ਗਤੀਵਿਧੀਆਂ ਉਹ ਗੈਰ ਕਾਨੂੰਨੀ ਸੀ, ਜਿਸ ਤੇ ਸਾਰੇ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਉਹਨਾਂ ਦੀਆਂ ਫੋਟੋਜ਼ ਦਿਖਾਈਆਂ। ਉਹਨਾਂ ਨੂੰ ਕਿਹਾ ਗਿਆ ਕਿ ਇਹਨਾਂ ਨੂੰ ਬਾਹਰ ਕਰੋ। ਸਿਰਫ ਪਹਿਲਾਂ ਉਹ ਦੋ ਟੀਚਰ ਬਾਹਰ ਕੀਤੇ ਸੀ, ਉਹਦੀ ਸਪੋਰਟ ਤੇ ਬਾਕੀ ਟੀਚਰ ਆ ਕੇ ਸਾਰੇ ਬੈਠ ਗਏ ਆ, ਜਿਹੜੇ ਹੁਣ 17/2 ਤੋਂ ਲਗਭਗ 65-66 ਟੀਚਰ ਇੱਥੋਂ ਟਰਮੀਨੇਟ ਹੋ ਚੁੱਕੇ ਆ, ਜਿਹੜੇ ਗੈਰ ਹਾਜ਼ਰ ਪਾਏ ਗਏ, ਜਿਹੜੇ ਬੱਚਿਆਂ ਨੂੰ ਛੱਡ ਕੇ ਬਾਹਰ ਚਲੇ ਗਏ ਸੀ। ਦੇਖੋ, ਉਹਨਾਂ ਨੇ ਉਸ ਤੋਂ ਬਾਅਦ ਗੈਰ ਕਾਨੂੰਨੀ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ ਜੋ ਗੇਟ ਨੂੰ ਜਿੰਦਾ ਲਾਇਆ, ਸਾਡੇ 2200 ਬੱਚੇ ਦੇ ਭਵਿੱਖ ਤੇ ਤਲਵਾਰ ਚਲਾਈ, ਠੀਕ ਹੈ, ਇਹ ਬੜੀ ਗੈਰ ਕਾਨੂੰਨੀ ਸੀ। ਅਸੀਂ ਸਰਕਾਰ ਨੂੰ ਸਾਰੇ ਮੰਗ ਕੀਤੀ ਗਏ, ਮਾਪੇ ਹੁਣ ਖੜ੍ਹੇ ਹੋਏ ਜਦੋਂ ਮਾਪਿਆਂ ਨੂੰ ਪਤਾ ਲੱਗਿਆ। ਮੈਂ ਸਪੈਸ਼ਲ ਤੌਰ ਤੇ ਸਾਡੇ ਮਾਨਯੋਗ ਡੀਸੀ ਸਾਹਿਬ ਜ਼ਿਲ੍ਹੇ ਬਠਿੰਡੇ ਦੇ, ਉਹਨਾਂ ਦਾ ਧੰਨਵਾਦ ਕਰਦਾ, ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਭਾਵੇਂ ਲੰਬੇ ਸਮੇਂ ਤੋਂ ਸਾਡੇ ਪਿੰਡ ਦੇ ਇਸ ਸਕੂਲ ਨੂੰ ਅੱਜ ਫਿਰ ਦੂਜੀ ਵਾਰ ਖੁਲ੍ਹਾਇਆ ਹੈ ਜਿੰਦਾ, ਤੇ ਸਾਡੇ ਪਿੰਡ ਦੇ ਵਿੱਚ ਟਕਰਾਅ ਹੋਣ ਤੋਂ ਬਚਾਇਆ ਹੈ ਤੇ ਬਈ ਵਧੀਆ ਸੁਚੱਜੇ ਢੰਗ ਦੇ ਨਾਲ ਇਹਨੂੰ ਹੈਂਡਲ ਕੀਤਾ ਹੈ। ਅਸੀਂ ਬਾਰ-ਬਾਰ ਜਾ ਕੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਮਿਲਦੇ ਰਹੇ ਹਾਂ, ਉਹਨਾਂ ਨੂੰ ਸਾਰੀ ਚੀਜ਼ ਨੂੰ ਇਸ ਤੋਂ ਜਾਣੂ ਕਰਾਇਆ। ਅੱਜ ਸਕੂਲ ਦਾ ਗੇਟ ਉਹਨਾਂ ਨੇ, ਪ੍ਰਸ਼ਾਸਨ ਨੇ ਖੁਲ੍ਹਾਇਆ। ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਤੁਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਪਿੰਡ ਵਾਲੇ ਲੋਕਾਂ ਨੇ, ਤੇ ਅਸੀਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। ਅਸੀਂ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਮਤਲਬ ਇਹ ਸਕੂਲ ਇਸੇ ਤਰ੍ਹਾਂ ਚੱਲਦਾ ਰਹੇ ਤੇ ਪ੍ਰਸ਼ਾਸਨ ਸਾਡੀ ਮਦਦ ਕਰੇ। ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ ਤੇ ਕਿਵੇਂ ਦੇਖਦੇ ਹੋ ਜੋ ਅੱਜ ਪ੍ਰਸ਼ਾਸਨ ਨੇ ਸਵੇਰੇ ਸਵੇਰੇ ਕਾਰਵਾਈ ਕੀਤੀ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ ਤੇ ਮੇਰੇ ਇੱਥੇ ਬੱਚੇ ਪੜ੍ਹਦੇ ਆ। ਸਭ ਤੋਂ ਪਹਿਲਾਂ ਤਾਂ ਅਸੀਂ ਦੱਸਣਾ ਚਾਹੁੰਦੇ ਵੀ ਇਹ ਪਿਛਲੇ 3 ਮਹੀਨਿਆਂ ਦਾ ਜਿਹੜਾ ਚੱਲ ਰਿਹਾ ਸੀਗਾ, ਸਕੂਲ ਨੂੰ ਲੌਕ ਲੱਗਿਆ ਹੋਇਆ ਸੀਗਾ। ਅੱਜ ਉਹ ਪ੍ਰਸ਼ਾਸਨ ਨੇ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਜਿਹੜੀ ਕਾਰਵਾਈ ਕੀਤੀ ਹੈ, ਇਸ ਗੇਟ ਨੂੰ ਖੋਲ੍ਹਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਪਿੰਡ ਵਾਸੀ, ਸਮੂਹ ਮਾਪੇ, ਪ੍ਰਸ਼ਾਸਨ ਦਾ ਕਿ ਪ੍ਰਸ਼ਾਸਨ ਨੇ ਇਸ ਲੌਕ ਤੇ ਐਕਸ਼ਨ ਲੈ ਕੇ ਇਹਨੂੰ ਖੁਲਵਾਇਆ ਹੈ। ਇਹ ਜਿਹੜਾ ਮਾਮਲਾ ਸੀ, ਅਸਲ ਦੇ ਵਿੱਚ ਇਹ ਮਾਮਲਾ ਕੁਝ ਚੰਦ ਲੋਕਾਂ ਨੇ ਆਪਣੇ ਨਿੱਜੀ ਫਾਇਦਿਆਂ ਦੇ ਲਈ ਇਹਨੂੰ ਬੜ੍ਹਾਵਾ ਦਿੱਤਾ ਹੋਇਆ ਸੀਗਾ। ਸਾਡੇ ਹੀ ਪਿੰਡ ਦਾ ਜਿਹੜਾ ਕਿ ਯੂਨੀਅਨ ਦਾ ਬਲਾਕ ਪ੍ਰਧਾਨ ਹੈ ਬਲਵਿੰਦਰ ਸਿੰਘ, ਜਿਹਨੂੰ ਅਸੀਂ ਵਿਸ਼ਵਾ ਕਹਿੰਦੇ ਨੇ, ਉਹਨਾਂ ਨੇ ਉੱਪਰ ਜਾ ਕੇ ਆਪਣੀ ਹਾਈ ਅਥਾਰਟੀ ਨੂੰ, ਜਿੰਨੇ ਉਹਨਾਂ ਦੀ ਹਾਈ ਕਮਾਂਡ ਹੈ, ਉਹਨੂੰ ਇੱਕ ਗਲਤ ਇਨਫੋਰਮੇਸ਼ਨ ਦੇ ਕੇ ਰੋਂਗ ਇਨਫੋਰਮੇਸ਼ਨ ਦੇ ਕੇ ਇੱਥੇ ਧਰਨਾ ਲਵਾਇਆ ਆਪਣੇ ਨਿੱਜੀ ਸਵਾਰਥਾਂ ਲਈ, ਇੱਧਰ ਉੱਧਰ ਦੇ ਪ੍ਰਾਈਵੇਟ ਸਕੂਲਾਂ ਤੋਂ ਆਪਣੇ ਫੰਡ ਖਾਣ ਦੇ ਵਾਸਤੇ, ਇਸ ਸਕੂਲ ਦੇ ਬੱਚਿਆਂ ਨੂੰ ਤੋੜਨ ਵਾਸਤੇ ਕੁਝ ਉਹਨਾਂ ਟੀਚਰਾਂ ਦੇ ਨਾਲ ਜਿਨ੍ਹਾਂ ਨੂੰ ਵਿਭਾਗੀ ਕਾਰਵਾਈ ਤੋਂ ਬਾਅਦ ਬਰਖਾਸਤ ਕੀਤਾ ਗਿਆ ਸੀਗਾ, ਉਹਨਾਂ ਨੇ ਆਪਣੇ ਨਿੱਜੀ ਸਵਾਰਥਾਂ ਦੇ ਲਈ ਇਸ ਸਕੂਲ ਨੂੰ ਲੋਕ ਲਾਇਆ ਹੋਇਆ ਸੀ। ਜਿਹਦੇ ਵਾਸਤੇ ਪਹਿਲਾਂ ਤਾਂ ਅਸੀਂ ਘਰ ਜਾ ਕੇ ਮਾਪਿਆਂ ਨੇ ਵੀ ਉਹਨਾਂ ਨੂੰ ਸਮਝਾਇਆ, ਪੰਚਾਇਤ ਨੇ ਵੀ ਕਿਹਾ, ਪਿੰਡ ਦੇ ਸਾਰੇ ਮੋਹਤਬਰ ਬੰਦਿਆਂ ਨੇ ਜਾ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਤੋਂ ਬਾਹਰ ਹੋ ਜਾਓ, ਇਹ ਕੰਮ ਨਾ ਕਰੋ, ਇੱਕ ਕਮੇਟੀ ਬਣਾ ਕੇ ਆਪਾਂ ਫੈਸਲਾ ਕਰ ਲੈਂਦੇ ਹਾਂ। ਪਰ ਉਹ ਆਪਣੀ ਇੱਕ ਹਿੰਮਤ ਕਹਿ ਲਈਏ, ਇੱਕ ਜਿੱਦ ਤੇ ਖੜੇ ਸੀ, ਇਹ ਸਾਡੀ ਤਾਂ ਜਿੱਦ ਹੈ, ਕੋਈ ਇਸੇ ਕੋਲ ਡਿਗਰੀ ਹੋਵੇ ਨਾ ਹੋਵੇ, ਅਸੀਂ ਅੰਦਰ ਵੜਾਂਗੇ। ਉਹਦੇ ਵਾਸਤੇ ਮਾਪਿਆਂ ਨੇ ਪ੍ਰਸ਼ਾਸਨ ਦਾ ਸਹਾਰਾ ਲਿੱਤਾ, ਪ੍ਰਸ਼ਾਸਨ ਕੋਲੇ ਆਪਣੀਆਂ ਸ਼ਿਕਾਇਤਾਂ ਭੇਜੀਆਂ, ਤਾਂ ਪ੍ਰਸ਼ਾਸਨ ਨੇ ਸਾਰੇ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਜਿਹੜਾ ਐਕਸ਼ਨ ਲਿੱਤਾ ਹੈਗਾ, ਇਹ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਬੱਚਿਆਂ ਦੀ ਪੜ੍ਹਾਈ ਸਟਾਰਟ ਹੋ ਚੁੱਕੀ ਹੈ ਬਾਕੀ ਸਕੂਲਾਂ 'ਚ, ਸਾਡੇ ਸਕੂਲ ਦਾ ਅਜੇ ਨਤੀਜਾ ਵੀ ਨਹੀਂ ਸੀ ਤਿਆਰ ਹੋਇਆ। ਚਲੋ ਫਿਰ ਵੀ ਦੇਰ ਆਏ ਦਰੁਸਤ ਆਏ, ਪ੍ਰਸ਼ਾਸਨ ਨੇ ਬਿਲਕੁਲ ਸਹੀ ਟਾਈਮ ਤੇ ਇੱਕ ਐਕਸ਼ਨ ਲਿੱਤਾ ਹੈ। ਅਸੀਂ ਸਮੂਹ ਪਿੰਡ ਵਾਸੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ।
ਤੁਸੀਂ ਪਿਛਲੇ ਦਿਨ ਕਿਸਾਨ ਯੂਨੀਅਨ ਦਾ ਵਿਰੋਧ ਵੀ ਕੀਤਾ ਇੱਥੇ ਜਿੱਥੇ ਧਰਨਾ ਲੱਗਿਆ।
ਬਿਲਕੁਲ।
ਉਹ ਪਿਛਲੇ ਦਿਨ ਵੀ ਪ੍ਰਸ਼ਾਸਨ ਵੱਲੋਂ ਜਿੰਦਾ ਖੁਲ੍ਹਾਇਆ ਗਿਆ ਸੀ, ਦੁਬਾਰੇ ਆ ਕੇ ਫਿਰ ਵੀ ਦੁਬਾਰੇ ਬਹਿੰਦੇ ਆ ਉਹ ਆ ਕੇ?
ਦੁਬਾਰੇ ਬਹਿੰਦੇ ਜੇ ਪਿੰਡ ਤਿਆਰ ਆ ਜੀ। ਇਦੋਂ ਪਹਿਲਾਂ ਇੱਕ ਵਾਰ ਸਾਨੂੰ ਪ੍ਰਸ਼ਾਸਨ ਨੇ ਜਦੋਂ ਜਿੰਦਾ ਖੁਲਵਾਇਆ ਸੀ, ਪ੍ਰਸ਼ਾਸਨ ਨੇ ਕਿਹਾ ਸੀ ਵੀ ਸਾਨੂੰ ਇਹਨਾਂ ਨੇ ਲਿਖ ਕੇ ਦਿੱਤਾ ਹੈ ਤੇ ਨਹੀਂ ਬੈਠਣਗੇ, ਪਰ ਫਿਰ ਬਹਿ ਗਏ। ਉਹਦਾ ਜਵਾਬ ਹੁਣ ਪ੍ਰਸ਼ਾਸਨ ਨੇ ਦਿੱਤਾ ਹੈ। ਇਦੋਂ ਬਾਅਦ ਜੇ ਦੁਬਾਰਾ ਜਿੰਦਾ ਤਾਂ ਦੂਰ ਦੀ ਗੱਲ, ਜੇਕਰ ਉਹ ਆ ਕੇ ਬਹਿੰਦੇ ਵੀ ਆ ਇਕੱਲਾ ਸਾਈਡ ਤੇ ਵੀ ਬਹਿੰਦੇ ਆ, ਤਾਂ ਪਿੰਡ ਤਿਆਰ ਹੈ ਜੀ। ਪਿੰਡ ਤਾਂ ਆਲਰੇਡੀ ਅੱਜ ਤਿਆਰ ਸੀ, ਸਾਰਾ ਪਿੰਡ ਤਿਆਰ ਸੀ, ਸਾਰੇ ਮਾਪੇ ਤਿਆਰ ਸੀ। ਅੱਜ ਅਸੀਂ ਕੱਲ੍ਹ ਨੂੰ ਚਾਰ ਚੁਫੇਰਾ ਘੇਰ ਕੇ ਉਹਨਾਂ ਨੂੰ ਰੋਕਣਾ ਸੀ ਤੇ ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਜਮਹੂਰੀ ਹੱਕ ਵਾਸਤੇ ਜਿਹੜਾ ਫੈਸਲਾ ਲੈਣਾ ਸੀ ਲੈਂਦੇ। ਹੁਣ ਪਿੰਡ ਤਿਆਰ ਹੈ ਜੀ, ਜੇਕਰ ਇਹ ਆਉਣਗੇ ਤਾਂ ਮੂਹਰੇ ਇਹਨੂੰ ਮਾਪੇ ਖੜੇ ਮਿਲਣਗੇ। ਅਸੀਂ ਇਹਨਾਂ ਨੂੰ ਪਿਆਰ ਨਾਲ ਸਮਝਾ ਚੁੱਕੇ ਹਾਂ, ਹੁਣ ਅਸੀਂ ਇਹਨਾਂ ਨੂੰ ਛਿੱਤਰਾਂ ਨਾਲ ਸਮਝਾਵਾਂਗੇ।
ਜਿਹੜੇ ਬਾਹਰ ਬੈਠੇ ਸੀ, ਕੋਈ ਟੀਚਰ ਬੈਠੇ ਸੀ, ਕੁਝ ਬੱਚਿਆਂ ਦੇ ਮਾਪੇ ਬੈਠੇ, ਉਹ ਲੋਕ ਕੌਣ ਸੀ?
ਅਸਲ ਦੇ ਵਿੱਚ ਕੀ ਹੈ ਜੀ, ਦੇਖੋ ਜੀ, ਮਾਪੇ ਸਾਰੇ ਪੜ੍ਹੇ ਲਿਖੇ ਨਹੀਂ ਹੈਗੇ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਇਹ ਵੀ ਜਾਣਕਾਰੀ ਨਹੀਂ ਕਿ ਪੈਸਾ ਕਿਵੇਂ ਆਉਂਦਾ, ਕਿਵੇਂ ਮੈਨੇਜਮੈਂਟ ਚੱਲਦੀ ਹੈ। ਉਹ ਜਿਹੜੇ ਕੁਛ ਉਹ ਪਰਿਵਾਰ ਹੁੰਦੇ ਆ ਜਿਹੜੇ ਇਹਨਾਂ ਦੇ ਜਾਣ ਪਹਿਚਾਣ ਚੋਂ ਹੁੰਦੇ ਆ, ਉਹਨਾਂ ਨੂੰ ਇਹਨਾਂ ਨੇ ਗੁੰਮਰਾਹ ਕੀਤਾ ਹੋਇਆ ਸੀ। ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਸੀ, ਪਰ ਮਾਪੇ ਉਹਨਾਂ ਨਾਲ ਗਿਣਤੀ ਦੇ 5 ਤੋਂ 10 ਸੀ, ਉਹ ਵੀ ਗੁੰਮਰਾਹ ਹੋਏ। ਅਸਲ ਦੇ ਵਿੱਚ ਕਿਸਾਨ ਯੂਨੀਅਨ ਦੇ ਬੰਦੇ ਸੀ, ਕਿਉਂਕਿ ਉਹਨਾਂ ਦਾ ਇੱਕ ਡਿਊਟੀ ਸੀਗੀ, ਉਹਨਾਂ ਦਾ ਫਰਜ਼ ਸੀ, ਕਿਉਂਕਿ ਨੇੜੇ ਤੇੜੇ ਦੇ 15 ਸਕੂਲਾਂ ਤੋਂ ਫੰਡ ਆਇਆ ਹੋਇਆ, ਡਿਊਟੀ ਤਾਂ ਨਿਭਾਉਣੀ ਹੈ ਹੁਣ ਵਿਚਾਰਿਆਂ ਨੇ। ਉਹ ਡਿਊਟੀ ਨਿਭਾ ਰਹੇ ਸੀ ਆਪਣੇ ਫੰਡ ਦੀ।
ਬਈ ਜੀ, ਕੀ ਨਾਮ ਆ ਆਪਣਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਜਿਹੜਾ ਇਹ ਪ੍ਰਸ਼ਾਸਨ ਨੇ ਸਵੇਰੇ ਸਵੇਰੇ ਕਾਰਵਾਈ ਕੀਤੀ?
ਮੇਰਾ ਨਾਮ ਭੁਪਿੰਦਰ ਸਿੰਘ ਜੀ, ਚੌਕੇ ਪਿੰਡ ਹੈ ਜੀ। ਮੇਰੀ ਬੱਚੀ ਇਸ ਸਕੂਲ ਦੇ ਵਿੱਚ ਪੜ੍ਹਦੀ ਹੈ। ਇਹ ਸਕੂਲ ਨੂੰ ਪਿਛਲੇ 85 ਦਿਨਾਂ ਤੋਂ ਪਲੱਸ ਹੋ ਚੁੱਕਿਆ ਹੈ, ਧਰਨਾ ਲੱਗਿਆ ਹੋਇਆ ਹੈ। ਅਸੀਂ ਬੜੇ ਵਾਰੀ ਮਾਪਿਆਂ ਨੇ ਆ ਕੇ ਇਹਨਾਂ ਟੀਚਰਾਂ ਨਾਲ ਵੀ ਗੱਲ ਕੀਤੀ ਹੈ, ਜਿਹੜਾ ਸੰਦੀਪ ਸਿੰਘ ਰਾੜਾ ਹੈ। ਮੈਂ ਖੁਦ ਆ ਕੇ ਜਦੋਂ ਪਹਿਲੇ ਦਿਨ ਇਹ ਬੈਠੇ ਹੈ, ਟਰਮੀਨੇਟ ਦੋ ਕੀਤੇ ਸੀਗੇ ਸਰ, ਦੋ ਟਰਮੀਨੇਟ ਹੋਏ। ਇਹਨਾਂ ਨੇ 110 ਵਿਦ ਟੀਚਰ ਵਿਦ ਕਲਾਸ 4 ਨੂੰ ਗੁੰਮਰਾਹ ਕਰਕੇ ਗੇਟ ਤੇ ਲੈ ਕੇ ਗਏ ਨੇ। ਉਸ ਤੋਂ ਬਾਅਦ ਅਸੀਂ 10 ਤੋਂ 15 ਦਿਨ ਮੈਂ ਵੀ ਇਹਨਾਂ ਦੇ ਵਿੱਚ ਬੈਠਿਆ।
ਇੱਦਾਂ ਨਹੀਂ, ਇਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਇਹ ਦੋਗਲਾ ਹੈ ਜੀ। ਮੈਂ ਮੈਨੇਜਮੈਂਟ ਵਾਲੇ ਪਾਸੇ ਸਾਈਡ ਤੋਂ ਵੀ ਰਿਹਾ, ਉੱਧਰ ਵੀ ਰਿਹਾ, ਪੂਰੀ ਮਾਮਲੇ ਦੀ ਵੀ ਅਸਲ ਦੇ ਵਿੱਚ ਇਹ ਮਸਲਾ ਕੀ ਆ। ਇਹਨਾਂ ਦੇ ਵਿੱਚ ਬੈਠ ਕੇ ਇਹਨਾਂ ਨੂੰ ਪੁੱਛਦਾ ਰਿਹਾ। ਇਹਨਾਂ ਨੂੰ ਇਹ ਵੀ ਕਿਹਾ ਵੀ ਤੁਸੀਂ ਤੁਹਾਡਾ ਜਿਹੜਾ ਧਰਨਾ ਲਾਉਣ ਦਾ ਟਾਈਮ ਤੇ ਜਗ੍ਹਾ ਦੋਨੋਂ ਗਲਤ ਆ। ਸੰਦੀਪ ਸਿੰਘ ਨੇ ਮੈਨੂੰ ਅੱਗੋਂ ਇਹ ਜਵਾਬ ਦਿੱਤਾ, ਮੈਂ ਜੀ ਬੱਚਿਆਂ ਦੇ ਜਦੋਂ ਪੇਪਰ ਹੋ ਗਏ, ਅਸੀਂ ਸਾਰੇ ਮਾਪੇ ਤੁਹਾਡੇ ਨਾਲ ਖੜਾਂਗੇ। ਓਨਾ ਟਾਈਮ ਇਹ ਨਹੀਂ ਕਹਿੰਦੇ ਤੁਸੀਂ ਘਰੇ ਬੈਠੋ, ਤੁਸੀਂ ਦੋਨੇ ਮੀਆਂ ਬੀਬੀ ਗੇਟ ਤੇ ਦਰੀ ਵਿਛਾ ਲਓ ਸਾਈਡ ਤੇ, ਮਾਪਿਆਂ ਨੂੰ ਲਾਮਬੰਦ ਕਰ ਲਓ। ਅਸੀਂ ਵੀ ਕਹਾਂਗੇ ਵੀ ਸਾਨੂੰ ਨਹੀਂ ਪਤਾ ਸੀ ਟਰਮੀਨੇਟ ਹੋਇਆ ਜਾਂ ਕੁਝ ਵੀ ਹੋਇਆ। ਬਾਅਦ ਦੇ ਵਿੱਚ ਹੁਣ 2.5 ਮਹੀਨਿਆਂ ਦੇ ਵਿੱਚ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਗਈਆਂ ਵੀ ਅਸੀਂ ਤੁਹਾਡਾ ਸਪੋਰਟ ਕਰਾਂਗੇ। ਪਰ ਸੰਦੀਪ ਸਿੰਘ ਨੇ ਮੈਨੂੰ ਇਹ ਜਵਾਬ ਦਿੱਤਾ, ਅਗਰ ਅਸੀਂ ਅੱਜ ਆਹ ਕੁਝ ਨਹੀਂ ਕਰਦੇ ਤਾਂ ਸਾਡਾ ਪ੍ਰੈਸ਼ਰ ਨਹੀਂ ਬਣਨਾ। ਫਿਰ ਉਸ ਦਿਨ ਸਾਨੂੰ ਸਮਝ ਆ ਗਈ ਵੀ ਇਹ ਬੱਚਿਆਂ ਦੇ ਹਿੱਤ ਵਾਸਤੇ ਨਹੀਂ ਬੈਠੇ ਜੀ, ਆਪਦੇ ਨਿੱਜੀ ਹਿੱਤਾਂ ਵਾਸਤੇ ਬੈਠੇ ਆ, ਸਾਡੇ ਬੱਚਿਆਂ ਦਾ ਯੂਜ਼ ਕਰਨਾ ਚਾਹੁੰਦੇ ਆ। ਅਗਲੀ ਗੱਲ ਜੀ, ਉਸ ਤੋਂ ਬਾਅਦ ਫਿਰ ਵੀ ਇਹਨਾਂ ਕੋਲ ਮੈਂ ਆਉਂਦਾ ਰਿਹਾ। ਜਿਸ ਦਿਨ ਬੱਚਿਆਂ ਦੇ ਪੇਪਰ ਹੋਣੇ ਸੀ, ਆਲਰੇਡੀ ਡੇਟ ਸ਼ੀਟ ਆ ਚੁੱਕੀ ਸੀਗੀ। ਨਾ ਤਾਂ ਇਹਨਾਂ ਨੇ ਪ੍ਰਸ਼ਾਸਨ ਨੂੰ, ਨਾ ਕਿਸੇ ਸਕੂਲ ਵਾਲੇ ਨੂੰ, ਨਾ ਕਿਸੇ ਵੈਨ ਵਾਲੇ ਨੂੰ ਬਿਨਾਂ ਦੱਸੇ ਇਹਨਾਂ ਨੇ ਸਕੂਲ ਦੇ ਗੇਟ ਨੂੰ ਲੋਕ ਲਾਇਆ। ਸਕੂਲ ਦੇ ਗੇਟ ਨੂੰ ਲੋਕ ਲਾ ਕੇ ਦੇਖੋ, 23 ਵੈਨਾਂ ਨੇ, 23 ਵੈਨਾਂ ਦੇ ਬੱਚੇ 2.5 ਤੋਂ 3 ਘੰਟੇ ਵੈਨਾਂ ਦੇ ਵਿੱਚ ਬੈਠੇ ਆ। ਛੋਟੇ ਛੋਟੇ ਬੱਚਿਆਂ ਦਾ ਵੈਨਾਂ ਦੇ ਵਿੱਚ ਬਾਥਰੂਮ ਤੱਕ ਨਿਕਲ ਗਿਆ ਜੀ। ਅਸੀਂ ਰੌਲਾ ਪਾਇਆ, ਅਸੀਂ ਕਿਹਾ ਵੀ ਦੇਖੋ, ਇਹਨਾਂ ਦੀ ਉਸ ਦਿਨ ਮੀਟਿੰਗ ਵੀ ਚੱਲੀ ਆ। ਮੈਂ ਵਾਰ-ਵਾਰ ਮਾਈਕ ਤੇ ਆ ਕੇ ਇਹਨਾਂ ਨੂੰ ਕਿਹਾ ਵੀ ਬੱਚੇ ਧੁੱਪ ਦੇ ਵਿੱਚ ਬੈਠੇ ਨੇ, ਬੱਚੇ ਪਰੇਸ਼ਾਨ ਨੇ। ਫਿਰ ਇਹਨਾਂ ਦੀ ਉਹੀ ਵਰਡਿੰਗ, ਕਹਿੰਦੇ ਅੰਦਰ ਮੀਟਿੰਗ ਚੱਲ ਰਹੀ ਆ, ਵੈਨਾਂ ਨੂੰ ਕੁਝ ਨਹੀਂ ਹੁੰਦਾ, ਬੱਚਿਆਂ ਨੂੰ 2 ਘੰਟੇ ਹੋਰ ਬੈਠ ਜਾਣ ਦਿਓ, ਸਾਡਾ ਪ੍ਰੈਸ਼ਰ ਬਣਿਆ ਰਹੂ। ਹਰ ਗੱਲ ਤੇ ਇਹਨਾਂ ਨੇ ਬੱਚਿਆਂ ਨੂੰ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਅਸੀਂ 2, 4, 10 ਹੁੰਦੇ ਹੁੰਦੇ ਪੂਰਾ ਪਿੰਡ ਸਾਡਾ ਲਾਮਬੰਦ ਹੋ ਗਿਆ, ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ। ਅਸਲ ਦੇ ਵਿੱਚ ਇਹਨਾਂ ਦੇ ਵਿੱਚ ਮੇਨ ਗੱਲ ਕੀ ਸੀਗੀ, ਇਹਨੇ ਦੂਜੇ ਟੀਚਰ ਜਿਹੜੇ ਯੋਗ ਸੀ, ਇਹਨਾਂ ਨੇ ਉਹਨਾਂ ਦੇ ਵੀ ਢਿੱਡ 'ਚ ਲੱਤ ਮਾਰਿਆ ਆਪਦੇ ਨਿੱਜ ਵਾਸਤੇ। ਇਹਨਾਂ ਨੇ ਸਾਰਿਆਂ ਨੂੰ ਕੀ ਗੁੰਮਰਾਹ ਕੀਤਾ ਵੀ ਆਪਾਂ ਸਕੂਲ ਨੂੰ ਸਰਕਾਰੀ ਕਰਾ ਲਾਂਗੇ, ਸਾਰੇ ਸਰਕਾਰੀ ਹੋ ਜਾਣਗੇ, ਆਪਣੀਆਂ ਤਨਖਾਹਾਂ ਜਿਹੜੇ ਇਹਨਾਂ ਦੇ ਦਿਮਾਗ ਸੀ, ਕਿਸੇ ਦੀ 40 ਪਲੱਸ ਸੀ, ਕਿਸੇ ਦੀ 35 ਪਲੱਸ ਸੀ, ਵੀ ਓਨੀਆਂ ਓਨੀਆਂ ਤਨਖਾਹਾਂ ਸਾਨੂੰ ਮਿਲਦੀਆਂ ਰਹਿਣਗੀਆਂ। ਬੱਚਿਆਂ ਦੇ ਬਾਰੇ ਇਹਨਾਂ ਨੇ ਕੁਝ ਨਹੀਂ ਸੋਚਿਆ ਜੀ।
ਨਾਮ ਹੈ ਜੀ ਆਪਣਾ, ਕਿਹੜਾ ਪਿੰਡ ਹੈ?
ਸਿਮਰਨ ਮੇਰਾ ਨਾਮ ਹੈ ਜੀ, ਚੌਕੇ ਪਿੰਡ ਦੇ ਰਹਿਣ ਵਾਲੀ ਹਾਂ ਮੈਂ।
ਤੁਹਾਡੇ ਬੱਚੇ ਪੜ੍ਹਦੇ ਸੀ?
ਹਾਂਜੀ, ਸਾਡੇ ਬੱਚੇ ਪੜ੍ਹਦੇ ਨੇਗੇ। ਸਾਡੇ ਬੱਚਿਆਂ ਦੀ 2 ਮਹੀਨੇ ਹੋ ਗਏ, ਪੜ੍ਹਾਈ ਬਹੁਤ ਜ਼ਿਆਦਾ ਖਰਾਬ ਕੀਤੀ ਹੈ ਇਹਨਾਂ ਨੇ। ਤੇ ਇਹ ਜੋ ਵੀ ਵੀਰ ਜੀ ਬੋਲੇ ਸੀਗੇ, ਅਧਿਆਪਕ ਕੱਢੇ ਗਏ ਨੇਗੇ, ਉਹਨਾਂ ਨੇ ਇੱਕ ਨੇ ਨਿਕਲਣਾ ਸੀਗਾ ਤੇ ਦੂਸਰੇ ਉਹਨਾਂ ਦਾ ਸਹਿਯੋਗ ਦਿੰਦੇ ਸੀਗੇ, ਉਹ ਨਾਲ ਬੈਠ ਗਏ। ਅਸੀਂ ਬਹੁਤ ਜ਼ਿਆਦਾ ਮਿੰਨਤਵਾੜੀ ਕੀਤੀ ਇਹਨਾਂ ਦੀ ਵੀ ਤੁਸੀਂ ਇਹ ਕੰਮ ਨਾ ਕਰੋ ਕਿ ਬੱਚਿਆਂ ਦੀ ਬਹੁਤ ਜ਼ਿਆਦਾ ਪੜ੍ਹਾਈ ਖਰਾਬ ਹੋ ਰਹੀ ਹੈਗੀ। ਅਸੀਂ ਇਹਨਾਂ ਦੇ ਪੈਰੀਂ ਹੱਥ ਲਾਉਣ ਤੱਕ ਵੀ ਗਏ ਸੀਗੇ, ਪਰ ਇਹ ਨਹੀਂ ਮੰਨਦੇ ਸੀਗੇ। ਪਰ ਅੱਜ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੇ ਦੂਜੀ ਵਾਰ ਸਾਡੇ ਲੋਕ ਲੱਗਿਆ ਖੁਲਵਾਇਆ।
ਹਾਂਜੀ।
ਹਾਂਜੀ, ਇੱਕ ਗੱਲ ਰਹਿ ਗਈ ਸੀ। ਦੇਖੋ, ਜਿਹੜਾ ਪਹਿਲਾਂ ਜਿੰਦਾ ਸੀ, ਮੈਂ ਦੱਸ ਕੇ ਹਟਿਆ ਵੀ ਟੀਚਰਾਂ ਨੇ ਜਿਸ ਸੋਚ ਨਾਲ ਲਗਾਇਆ, ਚਲੋ ਉਹਨਾਂ ਨੂੰ ਇਦਾਂ ਹੀ ਸਰਕਾਰੀ ਹੋ ਜਾਣਗੇ, ਪਰ ਇਹ ਸਕੂਲ ਠੇਕੇਦਾਰੀ ਸਿਸਟਮ ਦੇ ਵਿੱਚ ਚੱਲਦਾ ਹੈ। ਪਹਿਲੀ ਗੱਲ ਤਾਂ ਇਹ ਕਦੇ ਸਰਕਾਰੀ ਹੋ ਨਹੀਂ ਸਕਦੇ। ਦੂਸਰੀ ਗੱਲ, ਜਦੋਂ ਪ੍ਰਸ਼ਾਸਨ ਨੇ ਕਾਰਵਾਈ ਕਰਕੇ ਧਰਨਾ ਚੁਕਾਤਾ, ਚਲੋ ਸਾਨੂੰ ਵੀ ਐਂ ਲੱਗਿਆ ਚਲੋ ਠੀਕ ਹੈ ਵੀ ਬੱਚੇ ਆਉਣਗੇ। ਅਗਲੇ ਦਿਨ ਰਾਤ ਤੋਂ ਹੀ ਲੱਗ ਗਏ। ਪਹਿਲਾਂ ਤਾਂ ਇਹਨੇ ਪ੍ਰਸ਼ਾਸਨ ਦੇ ਖਿਲਾਫ ਕੂੜ ਪ੍ਰਚਾਰ ਕੀਤਾ।
ਬਹੁਤ ਤਰ੍ਹਾਂ ਦੀਆਂ ਵੀਡੀਓ ਆਈਆਂ, ਸਾਰਿਆਂ ਨੇ ਦੇਖੀਆਂ ਹੀ ਆ ਵੀ ਪ੍ਰੈਗਨੈਂਟ ਲੇਡੀਆਂ ਦੇ ਢਿੱਡ 'ਚ ਲੱਤਾਂ ਮਾਰੀਆਂ ਗਈਆਂ ਜੀ, ਇਹ ਹੋਇਆ ਜੀ। ਕਿਸੇ ਤੇ ਇੱਕ ਬੱਚਾ ਦੇਖੋ ਜੀ, ਇਹਨਾਂ ਨੇ ਕਿਹਾ ਇੱਕ ਬੱਚਾ ਮਿਸ ਹੋ ਗਿਆ। ਉਸ ਤੋਂ ਦੂਸਰੇ ਦਿਨ ਪੁੱਛਿਆ ਗਿਆ, ਕਹਿੰਦੇ ਤੂੰ ਇਹਨਾਂ ਦੇ ਘਰੋਂ ਮਿਲ ਗਿਆ। ਕੀ ਗੱਲ ਜੀ, ਉਹ ਕੋਈ ਮੋਬਾਈਲ ਸੀ ਜਿਹੜਾ ਵੀ ਅੱਜ ਖੋ ਗਿਆ, ਦੂਸਰੇ ਦਿਨ ਮਿਲ ਗਿਆ? ਤੇ ਜਿਹੜਾ ਪ੍ਰਸ਼ਾਸਨ ਨੂੰ ਕਿਹਾ ਵੀ ਪੇਟ 'ਚ ਲੱਤਾਂ ਮਾਰੀਆਂ ਗਈਆਂ, ਕਿਸੇ ਦੀ ਕੋਈ ਮੈਡੀਕਲ ਰਿਪੋਰਟ ਕੋਈ ਪਬਲਿਸ਼ ਨਹੀਂ ਕੀਤੀ ਗਈ। ਸਿਰਫ ਇਹਨਾਂ ਨੇ ਇੱਕ ਜ਼ੋਰ ਲਾਇਆ ਕਿ ਪ੍ਰਸ਼ਾਸਨ ਨੂੰ ਬਦਨਾਮ ਕਰਕੇ ਪਿੰਡ ਦਾ ਸਹਿਯੋਗ ਦੇਖੋ, ਪਹਿਲਾਂ ਤਾਂ ਅਸੀਂ ਬੱਚਿਆਂ ਦਾ, ਫਿਰ ਇਹਨਾਂ ਨੇ ਸੋਚਿਆ ਵੀ ਸਾਡੇ ਨਾਲ ਧੱਕਾ ਹੋ ਗਿਆ ਜੀ, ਵੀ ਪਿੰਡ ਸਾਡੇ ਨਾਲ ਖੜੂਗਾ। ਇਹਨਾਂ ਨੇ ਬਹੁਤ ਜ਼ਿਆਦਾ ਕੂੜ ਪ੍ਰਚਾਰ ਕੀਤਾ, ਨਹੀਂ ਖੜੇ ਜੀ। ਉਸ ਤੋਂ ਬਾਅਦ ਅਗਲਾ ਜਿੰਦਾ ਅਸੀਂ ਮੰਨਦੇ ਹਾਂ ਟੀਚਰਾਂ ਨੇ ਨਹੀਂ ਲਾਇਆ ਜੀ, ਅਗਲਾ ਜਿੰਦਾ ਯੂਨੀਅਨ ਨੇ ਆਪਦੀ ਹਿੰਡ ਨਾਲ ਲਾਇਆ ਵੀ ਇੱਥੋਂ ਅੱਜ ਸਾਡਾ ਧਰਨਾ ਚੱਕਿਆ ਗਿਆ ਤਾਂ ਸਾਡੇ ਵਕਾਰ ਦੀ ਲੜਾਈ ਦੇ ਵਾਸਤੇ ਇਹਨਾਂ ਨੇ ਲਾਇਆ ਵੀ ਸਾਡੀ ਬੇਇੱਜ਼ਤੀ ਹੋ ਜੂਗੀ। ਟੀਡੀਐਫ ਨੇ ਲਾਇਆ, ਉਗਰਾਹਾਂ ਯੂਨੀਅਨ ਨੇ ਲਾਇਆ। ਟੀਚਰਾਂ ਨੂੰ ਸਿਰਫ ਨਾਲ ਇਹਨਾਂ ਨੇ ਟੀਚਰਾਂ ਦਾ ਮਾਈਂਡ ਵਾਸ਼ ਕੀਤਾ, ਟੀਚਰਾਂ ਨੂੰ ਯੂਜ਼ ਕੀਤਾ। ਉਸ ਤੋਂ ਬਾਅਦ ਸਾਨੂੰ ਪੰਚਾਇਤ ਨੇ ਬੁਲਾਇਆ, ਸਾਨੂੰ ਕਿਹਾ ਚਲੋ ਜੀ ਜਿੰਨੇ ਵੀ ਅਸੀਂ ਮਾਪਿਆਂ ਦੇ ਸਹਿਯੋਗ ਨਾਲ ਅੱਗੇ ਫਿਰਦੇ ਸਾਨੂੰ ਸਮਝ ਆ ਗਈ, ਦੋ ਚਾਰ ਵਾਧੇ ਤੁਰੇ ਗਏ। ਸਾਨੂੰ ਪੰਚਾਇਤ ਦੀ ਕਾਲ ਆਈ ਵੀ ਤੁਸੀਂ ਇਸ ਮਸਲੇ ਦਾ ਕੋਈ ਫੈਸਲਾ ਕਰ ਲਓ। ਅਸੀਂ ਆਖਿਆ ਜੀ ਅਸੀਂ ਨਾ ਤਾਂ ਲੜਾਈ ਚਾਹੁੰਦੇ ਹਾਂ, ਅਸੀਂ ਮਸਲੇ ਤੇ ਗੱਲ ਕਰਨ ਨੂੰ ਤਿਆਰ ਹਾਂ। ਪੰਚਾਇਤ ਨਾਲ ਗੱਲ ਕੀਤੀ, ਅਸੀਂ ਬੈਠੇ ਤੇ ਇਹਨਾਂ ਨੂੰ ਪੁੱਛਿਆ ਗਿਆ। ਪਹਿਲੀ ਗੱਲ ਤਾਂ ਇਹਨਾਂ ਨੇ ਪੰਚਾਇਤ ਦੇ ਵਿੱਚ ਆਉਣ ਤੋਂ ਹੀ ਮਨਾ ਕਰਤਾ। ਦੇਖੋ ਜੀ, ਸਰਪੰਚ ਆ, ਪਿੰਡ ਦਾ ਸਰਪੰਚ ਆ, ਉਹਦੀ ਗੱਲ ਮੰਨਣੀ ਚਾਹੀਦੀ ਹੈ। ਸਾਨੂੰ ਕਾਲ ਕੀਤੀ, ਅਸੀਂ ਆਏ, ਅਸੀਂ ਆਪਦੀਆਂ ਮੰਗਾਂ ਦੱਸਤੀਆਂ। ਸਾਡੀਆਂ ਦੋ ਹੀ ਮੰਗਾਂ, ਧਰਨਾ ਚੁਕਾ ਦਿਓ, ਯੋਗ ਟੀਚਰ ਅੰਦਰ ਵਾੜ ਦਿਓ। ਔਰ ਤੀਜੀ ਅਸੀਂ ਮੰਗ ਨਾ ਤਾਂ ਜੀ ਕਿਤੇ ਕੀਤੀ ਹੈ, ਅਸੀਂ ਮੰਗ ਪੱਤਰ ਦੇ ਕੇ ਆਏ ਹਾਂ, ਉਹਦੇ 'ਚ ਇਹੀ ਲਿਖਿਆ ਵੀ ਸਕੂਲ ਦੇ ਗੇਟ ਤੋਂ ਜਿੰਦਾ ਮਤਲਬ ਖੁਲਾ ਦਿਓ, ਅਗਲਾ ਧਰਨਾ ਚੁਕਵਾ ਦਿਓ ਤੇ ਉਸ ਤੋਂ ਅਗਲਾ ਯੋਗ ਟੀਚਰ ਦੇ ਦਿਓ। ਹਾਂ, ਮੈਨੇਜਮੈਂਟ ਆ, ਮੈਨੇਜਮੈਂਟ ਦੇਖੋ ਜੀ, ਨਾ ਤਾਂ ਕੋਈ ਅਸੀਂ ਤਾਂ ਭਜਾ ਸਕਦੇ ਹਾਂ, ਨਾ ਇਹ ਟੀਚਰ ਭਜਾ ਸਕਦੇ, ਨਾ ਯੂਨੀਅਨ ਭਜਾ ਸਕਦੀ ਆ। ਡੀਸੀ ਸਾਹਿਬ ਨੂੰ ਕਹਿ ਕੇ ਜੇ ਮੈਨੇਜਮੈਂਟ ਦੇ ਖਿਲਾਫ ਕੋਈ ਰਿਪੋਰਟ ਆਈ ਆ ਤਾਂ ਉਹਨੂੰ ਪਬਲਿਸ਼ ਕਰਕੇ ਤੁਸੀਂ ਕਾਰਵਾਈ ਕਰ ਦਿਓ। ਤੇ ਇਹਨਾਂ ਨੇ ਸਰਪੰਚ ਸਾਹਿਬ ਨੇ ਇਹਨਾਂ ਨੂੰ ਕਾਲ ਕੀਤੀ, ਇਹਨਾਂ ਨੇ ਮਨਾ ਕਰਤਾ। ਦੂਸਰੀ ਵਾਰੀ ਕੱਲ ਫੇਰ ਅਸੀਂ ਐਫਰਟ ਕੀਤਾ ਵੀ ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਫੇਰ ਉਹ ਕਰ ਦਿੰਦੇ ਆ। ਇਹਨਾਂ ਨੇ ਟੀਚਰਾਂ ਨਾਲ ਸਾਨੂੰ ਗੱਲ ਕਰਨ ਨਹੀਂ ਦਿੱਤੀ, ਪੰਚਾਇਤ ਨੂੰ ਸਿੱਧਾ ਮਨਾ ਕਰਤਾ, ਜਾਂ ਤਾਂ ਤੁਸੀਂ ਆ ਕੇ ਸਾਡੇ ਨਾਲ ਧਰਨੇ 'ਚ ਬੈਠ ਜਾਓ ਤੇ ਅਸੀਂ ਕਿਸੇ ਗੱਲ ਤੇ ਗੱਲ ਕਰਨ ਨੂੰ ਤਿਆਰ ਨਹੀਂ। ਇਸ ਤਰੀਕੇ ਨਾਲ ਇਹਨਾਂ ਨੇ ਟੀਚਰਾਂ ਦਾ ਨੁਕਸਾਨ ਕਰਾਇਆ। ਸਾਰੇ ਟੀਚਰ ਮਾਰੇ ਨਹੀਂ ਸੀ, ਜਿਵੇਂ ਇਹਨਾਂ ਨੇ ਦੱਸਿਆ 16 ਟੀਚਰਾਂ ਤੇ ਕਾਰਵਾਈ ਹੋਈ ਸੀ। 16 ਟੀਚਰ ਕੱਢ ਕੇ ਦੂਜੇ ਟੀਚਰ ਅੰਦਰ ਆ ਸਕਦੇ ਸੀ, ਪਰ ਇਹਨਾਂ ਨੇ ਆਪ ਦੀ ਹਿੰਡ ਦੇ ਕਰਕੇ ਸਾਰੇ ਟੀਚਰਾਂ ਦਾ ਨੁਕਸਾਨ ਕਰਾਇਆ ਤੇ ਸਾਡੇ 2200 ਬੱਚੇ ਦਾ ਨੁਕਸਾਨ ਕਰਾਇਆ। ਅੱਜ ਸਾਡੇ ਕੋਲੇ ਰਿਪੋਰਟ ਹੈ, 800 ਤੋਂ ਪਲੱਸ ਬੱਚਾ ਸਕੂਲ ਚੋਂ ਹਟ ਚੁੱਕਿਆ। ਸਾਨੂੰ ਫੋਨ ਕਰਦੇ ਆ ਮਾਪੇ, ਜਦੋਂ ਅਸੀਂ ਅੱਗੇ ਫਿਰਦੇ ਆ ਫੋਨ ਕਰਦੇ ਆ, ਸਾਨੂੰ ਰਿਜ਼ਲਟ ਦਵਾ ਦਿਓ, ਅਸੀਂ ਬੱਚੇ ਹੋਰ ਕਿਤੇ ਲਾਉਣੇ ਆ। ਰਿਜ਼ਲਟ ਹਾਲੇ ਤੱਕ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਅਸੀਂ ਪਹਿਲਾਂ ਉਧਰ ਦੀ ਪਿੰਡ ਵਾਲਿਆਂ ਨੇ ਇਕੱਠ ਕਰਕੇ ਉਧਰਲਾ ਗੇਟ ਖੁਲਾਤਾ ਸੀ। ਉਸ ਤੋਂ ਜਦੋਂ ਇਹਨਾਂ ਨੇ ਦੁਬਾਰਾ ਜਿੰਦਾ ਲਾਤਾ, ਕਾਲ ਕਰਕੇ ਇਹਨਾਂ ਨੇ ਸਾਨੂੰ ਜੂਠ ਖਾਣੇ, ਗੁੰਡੇ, ਐਦਾਂ ਦਾ ਕੁਝ ਬੋਲਿਆ ਗਿਆ ਕਿ ਅੱਜ ਗੁੰਡੇ ਇੱਥੇ ਕਿਉਂ ਨਹੀਂ ਆਉਂਦੇ ਅੰਦਰ। ਅਸੀਂ ਦੇਖੋ ਟਕਰਾਅ ਨਾ ਤਾਂ ਚਾਹੁੰਦੇ ਸੀ, ਨਾ ਕੱਲ ਚਾਹੁੰਦੇ ਸੀ, ਨਾ ਅੱਜ ਚਾਹੁੰਦੇ ਆ। ਇਹਨਾਂ ਨੇ ਜਿਹੜੇ ਬੰਦੇ ਇੱਥੇ ਵਿੱਚ ਸ਼ਰਾਰਤੀ ਅਨਸਰ ਫਿਰਦੇ ਸੀ, ਪਿੰਡ ਦੀ ਇੱਕ ਲੇਡੀ, ਇੱਕ ਕੁੜੀ ਆ ਸਾਡੇ ਪਿੰਡ ਦੀ, ਵਧੀਆ ਪੜ੍ਹੀ ਲਿਖੀ, ਉਹਨੇ ਫੇਸਬੁੱਕ ਤੇ ਉੱਤੇ ਇਹਨਾਂ ਨੇ ਗਲਤ ਕਮੈਂਟ ਕੀਤਾ। ਉਹਨੇ ਅੱਗੋਂ ਜਦੋਂ ਫੋਨ ਕੀਤਾ, ਉਹ ਮੁੰਡੇ ਨੇ ਮੂਹਰੋਂ ਐਂ ਕਹਤਾ ਵੀ ਮੈਂ ਤਾਂ ਮੇਰਾ ਫੋਨ ਫੜ ਕੇ, ਪਹਿਲੀ ਗੱਲ ਤਾਂ ਜੀ ਮੇਰਾ ਫੋਨ ਫੜ ਕੇ ਕੋਈ ਗੱਲ ਕਰ ਲੂਗਾ? ਉਹਨੇ ਜਦੋਂ ਕਿਹਾ ਵੀ ਤੇਰੀ ਗਲਤ ਗੱਲ ਆ, ਇਹ 10 ਜਾਣੇ ਇਕੱਠੇ ਹੋ ਕੇ ਉਹ ਕੁੜੀ ਨੂੰ ਅੱਗੋਂ ਬੁਰਾ ਭਲਾ ਬੋਲੇ, ਬਹੁਤ ਕੁਝ ਹੋਇਆ। ਪਿੰਡ ਦਿਆਂ ਨੇ ਕਿਹਾ ਵੀ ਤੁਸੀਂ ਲੇਡੀਜ਼ ਨੂੰ ਤਾਂ ਇੱਦਾਂ ਨਾ ਬੋਲੋ। ਇਸ ਕਰਕੇ ਅਸੀਂ ਇੱਥੇ ਆਏ ਨਹੀਂ, ਇਹ ਸਮਝਦੇ ਰਹੇ ਕਿ ਅਸੀਂ ਡਰ ਗਏ। ਉਸ ਤੋਂ ਬਾਅਦ ਸਾਰੇ ਮਾਪੇ ਦੁਖੀ ਹੋਏ ਸੀ, ਇਕੱਠੇ ਹੋ ਕੇ ਡੀਸੀ ਸਾਹਿਬ ਦੇ ਪਹੁੰਚ ਗਏ। ਚਲੋ ਡੀਸੀ ਸਾਹਿਬ ਦਾ ਧੰਨਵਾਦ, ਅਸੀਂ ਉਹਨੂੰ ਦੱਸਿਆ ਵੀ ਪਿੰਡ ਸਾਰਾ ਇੱਕ ਸਾਈਡ ਤੇ ਹੋ ਚੁੱਕਿਆ ਜੀ। ਚਲੋ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ, ਜਿੰਦਾ ਖੁੱਲ ਗਿਆ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਤੋਂ ਪਿੰਡ ਵਾਸੀ ਅਸੀਂ ਲਾਮਬੰਦ ਹਾਂ, ਆਪਦੀ ਮਾਪਿਆਂ ਦੀ ਵਧੀਆ ਕਮੇਟੀ ਬਣਾ ਕੇ ਵਧੀਆ ਤਰੀਕੇ ਨਾਲ ਸਕੂਲ ਨੂੰ ਚਲਾਵਾਂਗੇ। ਚਲੋ ਇੱਕ ਵਾਰੀ ਬੱਚੇ ਘਟ ਗਏ, ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਕਹਾਂਗੇ ਵੀ ਸਕੂਲ ਵਧੀਆ ਚੱਲੂਗਾ। ਠੀਕ ਹੈ ਜੀ, ਧੰਨਵਾਦ।